ਜੱਟ ਵਿਹਲੇ ਹੋ ਗਏ ਬਾਈ, ਜੀਰੀ ਲਾ ਕੇ ਜਮਾਂ ਮੋੜਾਂ ਤੇ ਬੈਠਦੇ ਨੇ ਹੁਣ। ਜਮਾਂ ਐਨ ਸਿਰਾ ਕੰਮ ਕਰਤਾ ਬਾਈ। ਨਿਬੇੜਤੀ ਫੀਤੇ ਵੀਰੇ ਸਾਰੀ?
ਨਿਬੇੜਤੀ ਬਾਈ, ਨਿਬੇੜ।
ਹੁਣ ਨਹੀਂ ਲਾਉਣੀ?
ਨਾ, ਹੁਣ ਨਹੀਂ ਲਾਉਣੀ।
ਤੂੰ ਗੋਰੇ? ਸਤਿ ਸ੍ਰੀ ਅਕਾਲ ਵੀਰੇ ਸਾਰਿਆਂ ਨੂੰ। ਅੱਜ ਜੱਟਾਂ ਤੇ ਰੱਬ ਹੋਇਆ ਦਿਆਲ। ਦੇਖੋ ਬਾਈ, ਜੱਟਾਂ ਨੇ ਵੀ ਸਮੁੰਦਰ ਬਣਾ ਤੇ ਬਾਈ ਠੰਡ ਨਾਲ। ਹੁਣ ਜੀਰੀ ਲੱਗ ਗਈ। ਗੱਲ ਵੀਰੇ ਸਾਰੀ ਟਾਈਮ ਦੀ ਹੁੰਦੀ ਆ, ਟਾਈਮ ਨਾਲ ਚੀਜ਼ ਵਧੀਆ ਰਹਿੰਦੀ ਆ। ਅੱਜ ਮੌਸਮ ਪੂਰਾ ਵਧੀਆ ਹੈਗਾ। ਇੱਕ ਵਾਰ ਦੀ ਗੱਲ ਹੈਗੀ, ਇੱਕ ਪਰਿਵਾਰ 'ਚ ਸਿਆਣੀ ਬੁੜੀ ਸੀਗੀ। ਉਹਦਾ ਮੁੰਡਾ ਕਹਿੰਦਾ, "ਮਾਂ, ਆਪਾਂ ਨੂੰ ਲੋੜ ਆ ਗਈ ਬੱਸੇ ਦੀ, ਵੀ ਆਪਾਂ ਬੱਸਾ ਲੈ ਲੈਂਦੇ ਆ, ਵੀ ਭਾਅ ਨਾਲ ਮਿਲਦਾ ਹੈਗਾ।" ਤੇ ਉਹਦੀ ਮਾਂ ਕਹਿੰਦੀ, "ਕਿੰਨੇ ਦਾ?" ਕਹਿੰਦਾ, "50 ਆਨਿਆਂ ਦਾ ਮਾਤਾ।" ਤੇ ਪੁੱਤ ਕਹਿੰਦੀ, "ਮਹਿੰਗਾ ਹੈਗਾ।" ਫਿਰ ਫਸਲਬਾੜੀ ਅਗਲੇ ਦੀ ਵਧੀਆ ਹੋ ਗਈ ਬਾਈ। ਮਾਂ ਕਹਿੰਦੀ ਮੁੰਡੇ ਨੂੰ ਵੀ ਤੂੰ ਬੱਸਾ ਭਾਲਦਾ ਸੀ ਪੁੱਤ, ਹੁਣ ਬੱਸਾ ਦੇਖ ਲਾ। ਕਹਿੰਦਾ, "ਮਾਂ, ਉਹੀ ਬੱਸਾ ਮਿਲਦਾ ਹੈਗਾ, ਫਲਾਨੇ ਬੰਦੇ ਦੇ ਖੜਾ, ਬੱਸਾ ਵਧੀਆ ਹੈਗਾ, ਪਰ ਹੁਣ 100 ਆਨੇ ਦਾ ਦਿੰਦਾ।" ਕਹਿੰਦੀ, "ਪੁੱਤ, ਸਸਤਾ ਹੈਗਾ, ਹੁਣ ਲੈ ਲਾ।" ਉਹ ਕਹਿਣ ਦਾ ਮਤਲਬ ਬਾਈ, ਟਾਈਮ ਨਾਲ ਜਦੋਂ ਬੰਦੇ ਲਵੇ ਪੈਸਾ ਸੀ, ਉਹਨਾਂ ਕੋਲ ਟਾਈਮ ਸੀ, ਉਹਨਾਂ ਨੇ ਚੀਜ਼ ਲੈ ਲਈ। ਹੁਣ ਰੱਬ ਕਿੰਨਾ ਦਿਆਲ ਆ, ਹੁਣ ਜੀਰੀ ਦਾ ਪੂਰਾ ਵਧੀਆ ਟਾਈਮ ਆ ਬਾਈ। ਪਹਿਲਾਂ ਤਾਂ ਧੁੱਪ ਹੀ ਸੀ, ਨਰਕ ਹੀ ਸੀ ਵੀਰੇ, ਹੁਣ ਸਵਰਗ ਬਣਿਆ ਹੋਇਆ ਨਾ ਖੇਤ, ਆਉਣ ਦਾ ਵੀ ਸਵਾਦ ਆ ਬਾਈ। ਦੇਖੋ, ਹੁਣ ਜਾਮਣਾਂ ਲੱਗਣਗੀਆਂ, ਨਾਲ ਜਾਮਣਾਂ ਵੀ ਖਾਵਾਂਗੇ ਬਾਈ ਆਪਾਂ। ਬਣਾ ਤੇ ਜੱਟਾਂ ਨੇ ਸਮੁੰਦਰ ਵੀਰੇ।